ਅਸੀਂ ਟੀਮ ਵੱਲੋਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੋ ਕਵਰ ਕਰਨ ਆਏ ਹਨ ਪ੍ਰੋਗਰਾਮ। ਸੋ ਖੇਰਾ ਬ੍ਰਾਂਚ ਤੋਂ ਸਾਡੇ ਵਿੱਚ ਪਹੁੰਚੇ ਹਨ। ਸੋ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਵੀਰ ਜੀ ਨੂੰ ਬੇਨਤੀ ਕਰਾਂਗਾ, ਬੈਜ ਲਗਾ ਕੇ ਸਵਾਗਤ ਕਰਨਗੇ। ਜੀ ਵੀ ਖੇਰਾ ਤੋਂ ਆਏ ਹਨ, ਉਹ ਵੀ ਸਾਹਮਣੇ ਆਉਣਗੇ ਸਾਡੇ ਕੋਲ। ਉਹਨਾਂ ਦੇ ਵੀ ਇੰਦਰ ਮੋਹਨ ਜੀ ਬੈਜ ਲਗਾ ਕੇ ਸਵਾਗਤ ਕਰਨਗੇ। ਰਾਜੇਸ਼ ਜੀ ਦੇ ਸਰਕਲ ਪ੍ਰੈਜ਼ੀਡੈਂਟ ਔਰ ਮਨੀਸ਼ ਜੀ ਸਰਕਲ ਸੈਕਟਰੀ ਔਰ ਸਾਡੇ ਟੀਮ ਦੇ ਵੀ ਵਾਈਸ ਪ੍ਰੈਜ਼ੀਡੈਂਟ ਸਾਡੇ ਵਿੱਚ ਪਹੁੰਚੇ ਹਨ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਕਿ ਰਜੇਸ਼ ਜੀ ਨੂੰ ਬੈਜ ਲਗਾ ਕੇ ਉਹਨਾਂ ਦਾ ਸਵਾਗਤ ਕਰਨਗੇ। ਟਾਈਮ ਕੱਢ ਕੇ ਸਾਡੇ ਵਿੱਚ ਪਹੁੰਚੇ ਹਨ। ਸੋ ਹੁਣ ਮੈਂ ਸ਼੍ਰੀ ਮਨੀਸ਼ ਜੀ, ਜੋ ਕਿ ਸਾਡੀ ਟੀਮ ਦੇ ਵਾਈਸ ਪ੍ਰੈਜ਼ੀਡੈਂਟ ਹਨ, ਰਾਜ ਬਾਗ ਦੇ ਸਰਕਲ ਸੈਕਟਰੀ ਹਨ, ਬੇਨਤੀ ਕਰਾਂਗਾ ਇੰਦਰ ਮੋਹਨ ਜੀ ਨੂੰ ਕਿ ਬੈਜ ਲਗਾ ਕੇ ਉਹਨਾਂ ਦਾ ਸਵਾਗਤ ਕਰਨਗੇ।
ਸੰਗਤਾਂ ਨੂੰ ਲੱਖ ਲੱਖ ਨਾਲ ਹੀ PNB SC ST Employee Welfare Association Jalandhar ਦੀ ਟੀਮ ਨੂੰ ਵੀ ਵਧਾਈ ਦਿੰਦੇ ਆ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਸਾਰੇ ਜ਼ੋਨ ਦੀਆਂ ਟੀਮਾਂ ਨੂੰ ਇੱਥੇ ਬੁਲਾਇਆ, ਜਿੱਥੇ ਸਾਡੇ ਜ਼ੋਨ ਦੇ ਜ਼ੋਨਲ ਮੈਨੇਜਰ ਪਹੁੰਚਣਗੇ ਤੇ ਸਾਰੇ ਸਰਕਲਾਂ ਦੇ ਸਰਕਲ ਹੈੱਡ ਵੀ ਪਹੁੰਚਣਗੇ, ਨਾਲ ਦੀ ਨਾਲ ਟੀਮਾਂ ਪਹੁੰਚੀਆਂ। ਇਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਔਰ ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਮਿਸ਼ਨ ਸੀ, ਉਹ ਕਾਮਯਾਬ ਕਰਨ ਲਈ ਜ਼ਰੂਰਤ ਹੈ ਪੜ੍ਹਨੇ ਦੀ। ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਰੋਟੀ ਭਾਵੇਂ ਅੱਧੀ ਖਾਓ, ਬਾਬਾ ਸਾਹਿਬ ਨੇ ਕਿਹਾ ਸੀ। ਸੋ ਇਹੀ ਬੇਨਤੀ ਕਰਦਾ ਹੋਇਆ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਬੋਲ।
ਚਲੋ।